ਵੱਲੋਂ ਜਿਹੜੀ ਅੱਜ ਕਾਲ ਸੀ, ਹਾਲਾਂਕਿ ਕਾਲ ਨੂੰ ਜਿਹੜਾ ਸਮਰਪਿਤ ਹੋ ਗਏ ਨੇ ਸਾਰੇ, ਕਿਉਂਕਿ 4 ਵਜੇ ਤੱਕ ਇਹ ਬੰਦ ਹੈ ਤੇ ਇਸ ਤੋਂ ਬਾਅਦ ਸਾਰਾ ਕੁਝ ਖੁੱਲ੍ਹ ਵੀ ਜਾਣਾ। ਪਰ ਦੇਖ ਸਕਦੇ ਹੋ ਤੁਸੀਂ ਆਸੇ-ਪਾਸੇ ਜਿਹੜੇ ਲੋਕ ਨੇ, ਟਰੱਕ ਡਰਾਈਵਰ ਜਾਂ ਹੋਣ ਜਾਂ ਦੂਸਰੇ ਹੋਣ, ਆਮ ਪਬਲਿਕ ਹੋਵੇ, ਉਹਨਾਂ ਨਾਲ ਵੀ ਗੱਲਬਾਤ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਜਿਹੜੀ ਆਮ ਪਬਲਿਕ ਆ ਰਹੀ ਹੈ ਕਿ ਉਹ ਜਿਹੜੇ ਹੈ ਕਿਸ ਪ੍ਰਕਾਰ ਇਸ ਕਾਲ ਨੂੰ ਦੇਖ ਰਹੇ ਆ। ਤਾਂ ਦੂਰ ਤੱਕ ਲਾਈਨ ਦੇਖ ਸਕਦੇ ਹੋ ਤੁਸੀਂ ਲੱਗੀਆਂ ਹੋਈਆਂ, ਟਰੱਕ ਹੋਣ ਜਿਹੜਾ ਆਹ ਦੇਖ ਸਕਦੇ ਹੋ ਨਿੱਕੇ ਨਿੱਕੇ ਸਕੂਲ ਬੱਚਿਆਂ ਦੀ ਜਿਹੜੀ ਹੈ ਵੈਨ ਹੈ ਤੇ ਦੂਜੇ ਪਾਸੇ ਆਹ ਪਬਲਿਕ ਜਿਹੜੀ ਆਮ ਇਹ ਵੀ ਪਹੁੰਚੀ ਹੋਈ ਹੈ। ਤਾਂ ਸਾਰਿਆਂ ਦੇ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਕਿ ਆਖਰਕਾਰ ਜਿਹੜਾ ਉਹ ਕਿਵੇਂ ਦੇਖ ਰਹੇ ਹੋ ਬਾਈ ਇਸ ਕਾਲ ਨੂੰ ਜਿਹੜੀ ਬੰਦ ਹੋਈ ਹੈ?
ਬੰਦ ਹੋਈ ਠੀਕ ਹੋਇਆ ਜੀ, ਪੂਰਾ ਸਮਰਥਨ ਹੈ ਕਿਸਾਨਾਂ ਨੂੰ ਜੀ, ਅਸੀਂ ਤਾਂ ਨਾਲ ਹੈ ਜੀ ਉਹਨਾਂ ਦੇ।
ਹੂੰ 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 ਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ ਬਾਈ ਹੁਣੀ, ਦੇਖ ਸਕਦੇ ਹੋ ਤੁਸੀਂ। ਗੱਲਬਾਤ ਵੀ ਜਿਹੜਾ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਬਾਈ, ਜਿਹੜਾ ਬੰਦ ਕੀਤਾ ਗਿਆ ਹੈਗਾ ਕਿਸਾਨਾਂ ਦੇ ਵੱਲੋਂ, ਮੈਂ ਕਹੂੰਗਾ ਕਿ ਨਾਲ ਨਾਲ ਸ਼ਾਰਟ ਜ਼ਰੂਰ ਦਿਖਾਏ ਜਾਣ, ਕਿਉਂਕਿ ਜਿਸ ਪ੍ਰਕਾਰ ਦਾ ਇੱਥੇ ਮਾਹੌਲ ਜਿਹੜਾ ਬਣਦਾ ਹੋਇਆ ਨਜ਼ਰ ਆ ਰਿਹਾ, ਕੀ ਕਹੋਗੇ ਬਾਈ? ਤਾਂ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ। ਹੂੰ ਹੂੰ ਕਿਵੇਂ?
ਬੱਚਾ ਉਰੇ ਤੇ ਹੀ ਲੈ ਗਏ
ਕੀ ਹੋ ਗਿਆ?
ਬੱਚੇ ਇੱਥੇ ਤੇ ਹੀ। ਕਿਸਾਨ ਆਪਣੇ ਕਿਸਾਨਾਂ ਦੇ ਬੱਚੇ ਪੜ੍ਹਦੇ ਨੇ, ਉਹ ਆਪਣੇ ਬੱਚੇ ਇੱਥੇ ਮੈਂ ਰੁਕ ਕੇ ਸਾਡਾ ਇੰਨਾ ਸਾਥ ਦੇ ਰਹੇ ਹੈ, ਇੱਥੇ ਤੇ ਹੀ ਆਪਣੇ ਬੱਚੇ ਲੈ ਗਏ ਉਹ ਵਿਚਾਰੇ, ਇੱਥੋਂ ਹੀ ਬੱਚੇ ਲੈ ਗਏ ਆਪਣੇ, 4 ਕਿਲੋਮੀਟਰ ਪਿੰਡ ਹੈ, ਇੱਥੋਂ ਹੀ ਲੈ ਕੇ ਗਏ, ਕਿਉਂਕਿ ਖੁਦ ਇੱਥੇ ਸੀਗੇ ਉਹ, ਉਹਨਾਂ ਨੂੰ ਪਤਾ ਸੀ ਸਾਡੇ ਬੱਚੇ ਦੀ ਵੈਨ ਇੱਥੇ ਲੰਘਦੀ ਹੈ।
ਹਾਂ, ਅੱਛਾ, ਇੱਥੋਂ ਹੀ ਬੱਚੇ ਰਹਿ ਗਏ ਆ। ਅੱਛਾ, ਹੂੰ ਹੂੰ ਹੂੰ
ਉਹ ਖੁਦ ਸਾਡੀ ਇੰਨੀ ਹੈਲਪ ਕਰ ਰਹੇ ਆ, ਇੱਥੇ ਵੀ ਧਰਨੇ 'ਚ ਹਾਜ਼ਰੀ ਲਵਾ ਰਹੇ ਹੈ ਤੇ ਸਾਡੇ ਕੰਮ ਵੀ, ਆਪਣੇ ਕੰਮ ਵੀ ਕਰ ਰਹੇ, ਸਭ ਕੁਝ ਕਰ ਰਹੇ ਇੱਥੇ ਰੋਕ ਕੇ ਉਹ।
ਹੂੰ ਅੱਛਾ, ਉਹ ਸਕੂਲ ਵੈਨ ਇੱਥੇ ਹੀ ਰੁਕੀ ਤੇ ਇੱਥੇ ਹੀ ਲੈ ਗਏ, ਕਿਉਂਕਿ ਉਹਨੂੰ ਪਤਾ ਸੀਗਾ ਕਿ ਅੱਜ ਕਾਲ ਬੰਦ ਸੀ।
ਹਾਂ, ਉਹ ਖੁਦ। ਹਾਂਜੀ ਹਾਂ, ਹਾਂਜੀ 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 ਹਾਂਜੀ। ਮੈਂ ਬੀਕੇ ਚੜੂਨੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਮੋਹਾਲੀ।
ਅੱਛਾ, ਬਹੁਤ ਵਧੀਆ ਗੱਲ ਆ ਬਈ, ਸਮਰਥਨ ਦੇਖ ਸਕਦੇ ਹੋ ਨਾ। 4 ਕਿਲੋਮੀਟਰ ਦੇਖੋ, ਬਾਈ ਉਹਨੀ ਕਹਿੰਦੇ ਨੇ ਕਿ ਥੋੜੀ ਦੂਰ ਪਿੰਡ ਸੀ, 5-6 ਕਿਲੋਮੀਟਰ ਦੂਰ ਤੇ ਪਿੰਡ ਆ, ਪਰ ਇੱਥੇ ਵੈਨ ਰੁਕੀ ਸਕੂਲ ਬੱਚਿਆਂ ਦੀ ਤੇ ਉਹ ਬੱਚਿਆਂ ਨੂੰ ਇੱਥੇ ਹੀ ਲੈ ਗਏ।
ਬੜੇ ਲੋਕੀ ਸਾਥ ਦੇ ਰਹੇ ਨੇ।
ਅੱਛਾ, ਤੁਹਾਨੂੰ ਫੋਨ ਆ ਗਿਆ ਹੋਊਗਾ ਵੀ ਇੱਥੇ ਹੀ ਰੋਕ ਦਿਓ, ਅਸੀਂ ਲੈ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ। ਕੁਛ ਬਸ ਆਪਣੇ ਜਿਵੇਂ ਜਾਣਕਾਰ ਹੁੰਦੇ ਹੀ ਆ, ਸਭ ਨੂੰ ਪਤਾ ਹੀ ਹੁੰਦਾ ਵੀ ਸਾਡੇ ਬੱਚੇ ਆ, ਉਹਨਾਂ ਜੋ ਆ ਗਏ ਆਪਣਾ ਵੀ ਅਸੀਂ ਇੱਥੇ ਤੋਂ ਹੀ ਲੈ ਜਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ
ਅਸੀਂ ਆਪਣਾ ਮਤਲਬ ਪ੍ਰੋਟੈਸਟ ਪੀਸਫੁਲੀ ਕਰਨਾ।
ਰੋਕ ਨਹੀਂ ਰਹੇ। ਵੈਸੇ ਸਕੂਲ ਬੱਸ ਹੋ ਗਈ ਹੈ ਜੀ, ਕੋਈ ਫਲੈਟ ਵਾਲਾ ਹੋ ਗਿਆ, ਕਿਸੇ ਨੂੰ ਐਮਰਜੈਂਸੀ ਆ, ਕਿਸੇ ਨੂੰ ਰੋਕ ਨਹੀਂ ਰਹੇ ਹੈਗੇ ਜੀ।
ਹੂੰ ਹੂੰ ਐਮਰਜੈਂਸੀ, ਹਾਂ ਹਾਂ,
ਠੀਕ ਹੈ ਨਾ ਜੀ?
ਹੂੰ
ਹਾਂਜੀ।
ਉੱਦਾਂ ਕੋਈ ਵਿਆਹ ਸ਼ਾਦੀ ਵਾਲਾ ਹੈ, ਕਿਸੇ ਦਾ ਵਿਆਹ ਹੈ, ਕੋਈ ਬਿਮਾਰ ਹੈ, ਕੋਈ ਸਕੂਲ ਵੈਨ ਜੇ ਕੋਈ ਇਦਾਂ ਦਾ ਵੀ ਹੁੰਦਾ ਵੀ ਚਲੋ ਕਿਸੇ ਕੋਲ ਨਹੀਂ ਟਾਈਮ ਹੁੰਦਾ, ਉਹ ਵੀ ਜਾਣ ਦੇ ਰਹੇ ਆ। ਮਤਲਬ ਇਦਾਂ ਦੀ ਕੋਈ ਪਰੇਸ਼ਾਨੀ ਵਾਲੀ ਗੱਲ ਵੀ ਨਹੀਂ ਹੈਗੀ। ਲੋਕੀ ਸਾਥ ਵੀ ਬਹੁਤ ਵਧੀਆ ਦੇ ਰਹੇ ਨੇ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਹੈ, ਕੋਈ ਇਦਾਂ ਦੀ ਗੱਲ ਨਹੀਂ।
ਹੂੰ
ਉਹ ਘੰਟਾ ਘੰਟਾ ਇੱਥੇ ਹਾਜ਼ਰੀ ਲਵਾ ਕੇ, ਜਿਨ੍ਹਾਂ ਦਾ ਸਰ ਰਿਹਾ ਕੰਮ ਆ, ਉਹ 2-2 ਘੰਟੇ ਲਾ ਕੇ ਵੀ ਜਾ ਰਹੇ ਹੈ, ਲੰਗਰ ਛਕ ਕੇ ਵੀ ਜਾ ਰਹੇ ਹੈ, ਲੰਗਰ ਛਕ ਕੇ ਜਾ ਰਹੇ ਹੈ ਸਾਰੇ, ਮਤਲਬ ਪੂਰਾ ਸਾਥ ਦੇ ਰਹੇ ਹੈ।
ਅੱਛਾ, 2-2 ਘੰਟੇ ਇੱਥੇ। ਅੱਛਾ ਅੱਛਾ, ਹਾਂ, ਕਿਉਂਕਿ ਲੰਗਰ ਚਾਹ ਪਾਣੀ ਸਭ ਦਾ ਪ੍ਰਬੰਧ ਹੈਗਾ, ਜਿਹਨੇ ਛਕਣਾ ਜਾ ਕੇ ਛਕ ਸਕਦਾ ਉੱਥੇ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਵੀਰੇ ਸਾਨੂੰ ਕੱਢ ਦੋ, ਅਸੀਂ ਫੋਟੋਗ੍ਰਾਫਰ ਆ ਯਾਰ। ਆਹ ਦੇਖ ਲਓ ਸਟਾਰ ਸਟੂਡੀਓ ਵੀਰੇ, ਪਟਿਆਲੇ ਤੋਂ ਫੰਕਸ਼ਨ ਖਿੱਚਣ ਜਾ ਰਹੇ ਆ ਯਾਰ।
ਤੁਸੀਂ ਕਿੱਥੇ ਜਾਣਾ ਹੈ? ਫੰਕਸ਼ਨ ਦਾ ਉਹ ਤਾਂ ਦਿਖਾ ਦਿਓ, ਕੋਈ ਆਪਣਾ ਕੋਈ ਕਾਰਡ ਹੋਊਗਾ।
ਕੈਮਰੇ ਕੂਮਰੇ ਸਾਰੇ ਗੱਡੀ ਖੜੀ ਆ ਯਾਰ।
ਨਹੀਂ, ਕੈਮਰੇ ਤਾਂ ਖੜੇ, ਕਾਰਡ ਤਾਂ ਉਹ ਫੰਕਸ਼ਨ ਦਾ ਅੱਜ ਹੀ ਡੇਟ ਦਾ।
ਨਹੀਂ, ਇਹ ਨਹੀਂ, ਸਾਨੂੰ ਤਾਂ ਫੋਨ ਆਉਂਦੇ ਨੇ ਯਾਰ ਵੀ ਉੱਥੇ ਜਾਣਾ।
ਨਾ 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 ਯਾਰ, ਫੋਨ ਤੁਸੀਂ ਜਿਹਦਾ ਫੋਨ ਆਇਆ ਤੁਸੀਂ ਉਹਦੇ ਕੋਲੋਂ
ਫੋਨ ਤਾਂ ਆਉਂਦੇ ਹੁਣ ਅੱਜ ਦੀ ਡੇਟ ਦਾ।
ਫੋਨ ਕਾਰਡ ਤਾਂ ਮੰਗਾ ਲਓ ਨਾ, ਕਾਰਡ ਮੰਗਾ ਲਓ ਫੋਨ।
ਕਾਰਡ ਮੰਗਾ ਲਓ WhatsApp ਤੇ, ਤੁਹਾਨੂੰ 2 ਮਿੰਟ ਚ ਕਰ ਦੇਣਾ ਸੀ
ਹਾਂ, ਅੱਜ ਦੀ ਡੇਟ ਦਾ ਕਾਰਡ ਮੰਗਾ ਲਓ ਵੀ ਆ ਇੰਨੀ ਤਰੀਕ ਨੂੰ ਇੱਥੇ ਥਾਂ ਤੇ ਪ੍ਰੋਗਰਾਮ ਹੈ, ਜਾਣ ਦੇ ਦੇਣਗੇ, ਕੋਈ ਚੱਕਰ ਨਹੀਂ।
ਬਸ। ਐਨੀ ਗੱਲ ਹੈ। ਤੁਸੀਂ ਆਪਣਾ ਤੁਹਾਨੂੰ ਫੋਟੋਗ੍ਰਾਫਰ ਹੈ, ਤੁਹਾਨੂੰ ਵਿਆਹ ਵਾਸਤੇ ਤੁਹਾਨੂੰ ਕਰਿਆ ਹੋਇਆ ਨਾ, ਤੇ ਤੁਸੀਂ ਉਹਦੇ ਤੋਂ ਕਾਰਡ ਮੰਗਵਾ ਲਓ WhatsApp ਤੇ, ਤੇ ਅਸੀਂ ਤੁਹਾਨੂੰ 2 ਮਿੰਟ 'ਚ ਭੇਜ ਦੇਣਾ ਹੈ।
ਹਾਂ,
ਪਰੇਸ਼ਾਨੀ ਵਾਲੀ ਗੱਲ ਹੀ ਕੋਈ ਨਹੀਂ ਹੈਗੀ
ਜੋ ਵੀ ਤੁਹਾਡੀ ਬੁਕਿੰਗ ਹੈ, ਆਪਣਾ ਮੰਗਾ ਲਓ, ਇੱਕ ਵਾਰੀ ਕਾਰਡ ਮੰਗਾ ਲਓ WhatsApp ਤੇ, WhatsApp ਤੇ ਕਾਰਡ ਆ ਜਾਏਗਾ।
WhatsApp ਤੇ ਤੁਸੀਂ ਫੋਨ ਕਰ ਦੋ ਨਾ ਕਿ ਭਾਈ ਅਸੀਂ ਖੜੇ ਆ, ਤੁਹਾਨੂੰ ਸਭ ਨੂੰ ਪਤਾ ਅੱਜ ਬੰਦ ਹੈ।
ਕਿ ਬਹੁਤ ਸਾਰੇ ਇਦਾਂ ਦੇ ਮਜਬੂਰ ਹੈ ਵਿਆਹ ਵਾਲੇ, ਉਹ WhatsApp ਤੇ ਹੀ ਕਾਰਡ ਮੰਗਾ ਰਹੇ। ਡੇਟ ਦਾ ਸਭ ਨੂੰ ਪਤਾ ਹੁੰਦਾ ਹੈ ਵੀ ਇਹ ਡੇਟ ਅੱਜ ਦੀ ਹੈ, ਇਹ ਡੇਟ ਕੱਲ੍ਹ ਦੀ ਹੈ, ਵੀ ਹਾਂ ਵਾਕਈ ਜੇ।
ਹਾਂ ਹਾਂ, ਵਿਆਹ ਦਾ ਤਾਂ ਪਤਾ ਹੀ ਹੁੰਦਾ ਵੀ ਇਹ ਤਰੀਕ ਨੂੰ ਵਿਆਹ ਹੈ।
ਹਾਂਜੀ ਹਾਂਜੀ ਹਾਂਜੀ। ਇੱਕ ਮੁੰਡਾ, ਉਹਦੀ ਸਿਸਟਰ ਦਾ ਵਿਆਹ ਹੈ ਕੱਲ੍ਹ ਨੂੰ, ਕੱਲਾ ਕੱਲਾ ਭਰਾ ਹੈ, ਉਹ 2 ਘੰਟੇ ਕਹਿੰਦਾ ਬਾਈ ਹਾਜ਼ਰੀ ਲਵਾ ਕੇ ਜਾਊਂਗਾ ਮੈਂ ਇੱਥੇ, ਮੈਨੂੰ ਕੰਮ ਵੀ ਹੈ ਪਰ ਮੇਰਾ ਕੰਮ ਹੋ ਰਿਹਾ।
ਅੱਛਾ ਅੱਛਾ ਅੱਛਾ, ਉਹਦੀ ਭੈਣ ਦਾ ਵਿਆਹ ਸੀ, 2 ਘੰਟੇ ਇੱਥੇ ਹੀ ਖੜ ਗਿਆ।
ਉਹ ਫਿਰ ਵੀ 2 ਘੰਟੇ ਇੱਥੇ ਹਾਜ਼ਰੀ ਲਵਾਇਆ, ਕਹਿੰਦਾ ਮੈਂ ਤੁਹਾਡੇ ਨਾਲ ਹੈ ਬਾਈ, ਕਹਾ ਇਹ ਸਾਡਾ ਫਰਜ਼ ਬਣਦਾ ਹੈ। ਜਨਤਾ ਬਹੁਤ ਵਧੀਆ ਸਾਥ ਦੇ ਰਹੀ ਹੈ ਆਪਣੇ ਕਿਸਾਨਾਂ ਦਾ, ਕਿਸਾਨ ਭਰਾਵਾਂ ਦਾ। ਬਾਕੀ ਕਿਸਾਨ ਮਜ਼ਦੂਰ ਏਕਤਾ ਦਾ ਪੂਰਾ ਵਧੀਆ ਪ੍ਰੋਟੈਸਟ ਚੱਲ ਰਿਹਾ ਜੀ। ਬੱਚੇ ਪੜ੍ਹਦੇ ਨੇ, ਉਹ ਆਪਣੇ ਬੱਚੇ ਇੱਥੇ ਮੈਂ ਰੁਕ ਕੇ ਸਾਡਾ ਇੰਨਾ ਸਾਥ ਦੇ ਰਹੇ ਹੈ, ਇੱਥੇ ਤੇ ਹੀ ਆਪਣੇ ਬੱਚੇ ਲੈ ਗਏ ਉਹ ਵਿਚਾਰੇ, ਇੱਥੋਂ ਹੀ ਬੱਚੇ ਲੈ ਗਏ ਆਪਣੇ, 4 ਕਿਲੋਮੀਟਰ ਪਿੰਡ ਹੈ, ਇੱਥੋਂ ਹੀ ਲੈ ਕੇ ਗਏ, ਕਿਉਂਕਿ ਉਹ ਖੁਦ ਇੱਥੇ ਸੀਗੇ ਉਹ, ਉਹਨਾਂ ਨੂੰ ਪਤਾ ਸੀ ਸਾਡੇ ਬੱਚੇ ਦੀ ਵੈਨ ਇੱਥੇ ਹੀ ਲੰਘਦੀ ਹੈ।
ਹਾਂ, ਅੱਛਾ, ਇੱਥੋਂ ਹੀ ਬੱਚੇ ਰਹਿ ਗਏ ਆ। ਅੱਛਾ, ਹੂੰ ਹੂੰ ਹੂੰ
ਉਹ ਖੁਦ ਸਾਡੀ ਇੰਨੀ ਹੈਲਪ ਕਰ ਰਹੇ ਆ, ਇੱਥੇ ਵੀ ਧਰਨੇ 'ਚ ਹਾਜ਼ਰੀ ਲਵਾ ਰਹੇ ਹੈ ਤੇ ਸਾਡੇ ਕੰਮ ਵੀ, ਆਪਣੇ ਕੰਮ ਵੀ ਕਰ ਰਹੇ, ਸਭ ਕੁਝ ਕਰ ਰਹੇ ਇੱਥੇ ਰੋਕ ਕੇ ਉਹ।
ਹੂੰ। ਅੱਛਾ, ਉਹ ਸਕੂਲ ਵੈਨ ਇੱਥੇ ਹੀ ਰੁਕੀ ਤੇ ਇੱਥੇ ਹੀ ਲੈ ਗਏ, ਕਿਉਂਕਿ ਉਹਨੂੰ ਪਤਾ ਸੀਗਾ ਕਿ ਅੱਜ ਕਾਲ ਬੰਦ।
ਹਾਂ, ਉਹ ਖੁਦ। ਹਾਂਜੀ ਹਾਂ, ਹਾਂਜੀ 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 ਹਾਂਜੀ। ਮੈਂ ਬੀਕੇ ਚੜੂਨੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਮੋਹਾਲੀ।
ਅੱਛਾ, ਬਹੁਤ ਵਧੀਆ ਗੱਲ ਆ ਬਈ, ਸਮਰਥਨ ਦੇਖ ਸਕਦੇ ਹੋ ਨਾ। 4 ਕਿਲੋਮੀਟਰ ਦੇਖੋ, ਬਾਈ ਉਹਨੀ ਕਹਿੰਦੇ ਨੇ ਕਿ ਥੋੜੀ ਦੂਰ ਪਿੰਡ ਸੀ, 5-6 ਕਿਲੋਮੀਟਰ ਦੂਰ ਤੇ ਪਿੰਡ ਹੈ, ਪਰ ਇੱਥੇ ਵੈਨ ਰੁਕੀ ਸਕੂਲ ਬੱਚਿਆਂ ਦੀ ਤੇ ਉਹ ਬੱਚਿਆਂ ਨੂੰ ਇੱਥੇ ਹੀ ਲੈ ਗਏ।
ਬੜੇ ਲੋਕੀ ਸਾਥ ਦੇ ਰਹੇ ਨੇ।
ਅੱਛਾ, ਤੁਹਾਨੂੰ ਫੋਨ ਆ ਗਿਆ ਹੋਊਗਾ ਵੀ ਇੱਥੇ ਹੀ ਰੋਕ ਦਿਓ, ਅਸੀਂ ਲੈ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ। ਕੁਛ ਬਸ ਆਪਣਾ ਜਿਵੇਂ ਜਾਣਕਾਰ ਹੁੰਦੇ ਹੀ ਆ, ਸਭ ਨੂੰ ਪਤਾ ਹੀ ਹੁੰਦਾ ਵੀ ਸਾਡੇ ਬੱਚੇ ਆ, ਉਹਨਾਂ ਜੋ ਆ ਗਏ ਆਪਣਾ ਵੀ ਅਸੀਂ ਇੱਥੇ ਤੋਂ ਹੀ ਲੈ ਜਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਸੀਂ ਆਪਣਾ ਮਤਲਬ ਪ੍ਰੋਟੈਸਟ ਪੀਸਫੁਲੀ ਕਰਨਾ।
ਰੋਕ ਨਹੀਂ ਰਹੇ। ਵੈਸੇ ਸਕੂਲ ਬੱਸ ਹੋ ਗਈ ਹੈ ਜੀ, ਕੋਈ ਫਲੈਟ ਵਾਲਾ ਹੋ ਗਿਆ, ਕਿਸੇ ਨੂੰ ਐਮਰਜੈਂਸੀ ਜਾਂ ਕਿਸੇ ਨੂੰ ਰੋਕ ਨਹੀਂ ਰਹੇ ਹੈਗੇ ਜੀ।
ਐਮਰਜੈਂਸੀ, ਹਾਂ
ਠੀਕ ਹੈ ਨਾ ਜੀ?
ਹੂੰ
ਹਾਂਜੀ।
ਉੱਦਾਂ ਕੋਈ ਵਿਆਹ ਸ਼ਾਦੀ ਵਾਲਾ ਹੈ, ਕਿਸੇ ਦਾ ਵਿਆਹ ਹੈ, ਕੋਈ ਬਿਮਾਰ ਹੈ, ਕੋਈ ਸਕੂਲ ਵੈਨ ਜੇ ਕੋਈ ਇਦਾਂ ਦਾ ਵੀ ਹੁੰਦਾ ਵੀ ਚਲੋ ਕਿਸੇ ਕੋਲ ਨਹੀਂ ਟਾਈਮ ਹੁੰਦਾ, ਉਹ ਵੀ ਜਾਣ ਦੇ ਰਹੇ ਆ। ਮਤਲਬ ਇਦਾਂ ਦੀ ਕੋਈ ਪਰੇਸ਼ਾਨੀ ਵਾਲੀ ਗੱਲ ਵੀ ਨਹੀਂ ਹੈਗੀ। ਲੋਕੀ ਸਾਥ ਹੀ ਬਹੁਤ ਵਧੀਆ ਦੇ ਰਹੇ ਨੇ। ਉਹ ਕਹਿੰਦੇ ਅਸੀਂ ਤੁਹਾਡੇ ਨਾਲ ਹੈ, ਕੋਈ ਇਦਾਂ ਦੀ ਗੱਲ ਨਹੀਂ। ਉਹ ਘੰਟਾ ਘੰਟਾ ਇੱਥੇ ਹਾਜ਼ਰੀ ਲਵਾ ਕੇ, ਜਿਨ੍ਹਾਂ ਦਾ ਸਰ ਰਿਹਾ ਕੰਮ ਆ, ਉਹ 2-2 ਘੰਟੇ ਲਾ ਕੇ ਵੀ ਜਾ ਰਹੇ ਹੈ, ਲੰਗਰ ਛਕ ਕੇ ਵੀ ਜਾ ਰਹੇ ਹੈ, ਲੰਗਰ ਛਕ ਕੇ ਜਾ ਰਹੇ ਹੈ ਸਾਰੇ, ਮਤਲਬ ਪੂਰਾ ਸਾਥ ਦੇ ਰਹੇ ਹੈ।
ਅੱਛਾ, 2-2 ਘੰਟੇ ਇੱਥੇ ਖੜ੍ਹ। ਅੱਛਾ, ਹਾਂ, ਕਿਉਂਕਿ ਲੰਗਰ ਚਾਹ ਪਾਣੀ ਸਭ ਦਾ ਪ੍ਰਬੰਧ ਹੈਗਾ, ਜਿਹਨੇ ਛਕਣਾ ਜਾ ਕੇ ਛਕ ਸਕਦਾ ਉੱਥੇ।
ਹਾਂਜੀ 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 ਹਾਂਜੀ।
ਵੀਰੇ ਸਾਨੂੰ ਕੱਢ ਦੋ, ਅਸੀਂ ਫੋਟੋਗ੍ਰਾਫਰ ਆ ਯਾਰ। ਆਹ ਦੇਖ ਲਓ ਸਟਾਰ ਸਟੂਡੀਓ ਵੀਰੇ, ਪਟਿਆਲੇ ਤੋਂ
ਤੁਸੀਂ ਕਿੱਥੇ ਜਾਣਾ ਹੈ?
ਫੰਕਸ਼ਨ ਕਿੱਥੇ ਜਾ ਰਹੇ?
ਫੰਕਸ਼ਨ ਖਿੱਚਣ ਜਾ ਰਹੇ ਆ ਯਾਰ।
ਫੰਕਸ਼ਨ ਦਾ ਉਹ ਤਾਂ ਦਿਖਾ ਦਿਓ, ਕੋਈ ਆਪਣਾ ਕੋਈ ਕਾਰਡ ਹੋਊਗਾ।
ਉਹ ਖੜੀ ਵੀ ਗੱਡੀ,
ਕੈਮਰੇ ਕੂਮਰੇ ਸਾਰੇ, ਗੱਡੀ ਖੜੀ ਆ ਯਾਰ।
ਨਹੀਂ, ਕੈਮਰੇ ਤਾਂ ਖੜੇ, ਕਾਰਡ ਤਾਂ ਉਹ ਫੰਕਸ਼ਨ ਦਾ ਅੱਜ ਹੀ ਡੇਟ ਦਾ।
ਉਹ ਖੜੀ ਵੀ। ਨਹੀਂ, ਇਹ ਨਹੀਂ, ਸਾਨੂੰ ਤਾਂ ਫੋਨ ਆਉਂਦੇ ਨੇ ਯਾਰ ਵੀ ਉੱਥੇ ਜਾਣਾ।
ਨਾ ਨਾ ਨਾ, ਫੋਨ ਤੁਸੀਂ ਜਿਹਦਾ ਫੋਨ ਆਇਆ ਤੁਸੀਂ ਉਹਦੇ ਕੋਲ
ਫੋਨ ਤਾਂ ਆਉਂਦੇ ਹੁਣ ਅੱਜ ਦੀ ਡੇਟ ਦਾ।
ਫੋਨ ਕਾਰਡ ਤਾਂ ਮੰਗਾ ਲਓ ਨਾ, ਕਾਰਡ ਮੰਗਾ ਲਓ ਫੋਨ
ਕਾਰਡ ਮੰਗਾ ਲਓ WhatsApp ਤੇ, ਤੁਹਾਨੂੰ 2 ਮਿੰਟ ਚ ਕੱਢ ਦੇਣਾ ਸੀ।
ਹਾਂ, ਅੱਜ ਦੀ ਡੇਟ ਦਾ ਕਾਰਡ ਮੰਗਾ ਲਓ ਵੀ ਆ ਇੰਨੀ ਤਰੀਕ ਨੂੰ ਇੱਥੇ ਥਾਂ ਤੇ ਪ੍ਰੋਗਰਾਮ ਹੈ, ਜਾਣ ਦੇ ਦੇਣਗੇ, ਕੋਈ ਚੱਕਰ ਨਹੀਂ।
ਬਸ ਐਨੀ ਗੱਲ ਹੈ।
ਜਾਣ ਦਾ ਕੋਈ ਇਹਦਾ।
ਤੁਸੀਂ ਆਪਣਾ ਤੁਹਾਨੂੰ ਫੋਟੋਗ੍ਰਾਫਰ ਹੈ, ਤੁਹਾਨੂੰ ਵਿਆਹ ਵਾਸਤੇ ਤੁਹਾਨੂੰ ਕਰਿਆ ਹੋਇਆ ਨਾ, ਤੇ ਤੁਸੀਂ ਉਹਦੇ ਤੋਂ ਕਾਰਡ ਮੰਗਵਾ ਲਓ WhatsApp ਤੇ, ਤੇ ਅਸੀਂ ਤੁਹਾਨੂੰ 2 ਮਿੰਟ ਚ ਭੇਜ ਦੇਣਾ ਹੈ।
ਹਾਂ,
ਪਰੇਸ਼ਾਨੀ ਵਾਲੀ ਗੱਲ ਹੀ ਕੋਈ ਨਹੀਂ ਹੈਗੀ
ਜੋ ਵੀ ਤੁਹਾਡੀ ਬੁਕਿੰਗ ਹੈ, ਆਪਣਾ ਮੰਗਾ ਲਓ, ਇੱਕ ਵਾਰੀ ਕਾਰਡ ਮੰਗਾ ਲਓ WhatsApp ਤੇ, WhatsApp ਤੇ ਕਾਰਡ ਆ ਜਾਏਗਾ।
WhatsApp ਤੇ ਤੁਸੀਂ ਫੋਨ ਕਰ ਦੋ ਨਾ ਕਿ ਭਾਈ ਅਸੀਂ ਖੜੇ ਆ, ਤੁਹਾਨੂੰ ਸਭ ਨੂੰ ਪਤਾ ਅੱਜ ਬੰਦ ਹੈ।
ਕਿ ਬਹੁਤ ਸਾਰੇ ਇਦਾਂ ਦੇ ਮਜਬੂਰ ਹੈ ਵਿਆਹ ਵਾਲੇ, ਉਹ WhatsApp ਤੇ ਹੀ ਕਾਰਡ ਮੰਗਾ ਰਹੇ। ਡੇਟ ਦਾ ਸਭ ਨੂੰ ਪਤਾ ਹੁੰਦਾ ਹੈ ਵੀ ਇਹ ਡੇਟ ਅੱਜ ਦੀ ਹੈ, ਇਹ ਡੇਟ ਕੱਲ੍ਹ ਦੀ ਹੈ, ਵੀ ਹਾਂ ਵਾਕਈ ਜੇ।
ਹਾਂ, ਵਿਆਹ ਦਾ ਤਾਂ ਪਤਾ ਹੀ ਹੁੰਦਾ ਵੀ ਇਹ ਤਰੀਕ ਨੂੰ ਵਿਆਹ ਹੈ।
ਹਾਂਜੀ ਹਾਂਜੀ ਹਾਂਜੀ। ਇੱਕ ਮੁੰਡਾ, ਉਹਦੀ ਸਿਸਟਰ ਦਾ ਵਿਆਹ ਹੈ ਕੱਲ੍ਹ ਨੂੰ, ਕੱਲਾ ਕੱਲਾ ਭਰਾ ਹੈ, ਉਹ 2 ਘੰਟੇ ਕਹਿੰਦਾ ਬਾਈ ਹਾਜ਼ਰੀ ਲਵਾ ਕੇ ਜਾਊਂਗਾ ਮੈਂ ਇੱਥੇ, ਮੈਨੂੰ ਕੰਮ ਵੀ ਹੈ ਪਰ ਮੇਰਾ ਕੰਮ ਹੋ ਰਿਹਾ।
ਅੱਛਾ ਅੱਛਾ ਅੱਛਾ, ਉਹਦੀ ਭੈਣ ਦਾ ਵਿਆਹ ਸੀ, 2 ਘੰਟੇ ਇੱਥੇ ਹੀ ਖੜ ਗਿਆ।
ਉਹ ਫਿਰ ਵੀ 2 ਘੰਟੇ ਇੱਥੇ ਹਾਜ਼ਰੀ ਲਵਾਇਆ, ਕਹਿੰਦਾ ਮੈਂ ਤੁਹਾਡੇ ਨਾਲ ਹੈ ਬਾਈ, ਕਹਾ ਇਹ ਸਾਡਾ ਫਰਜ਼ ਬਣਦਾ ਹੈ। ਜਨਤਾ ਬਹੁਤ ਵਧੀਆ ਸਾਥ ਦੇ ਰਹੀ ਹੈ ਆਪਣੇ ਕਿਸਾਨਾਂ ਦਾ, ਕਿਸਾਨ ਭਰਾਵਾਂ ਦਾ। ਬਾਕੀ ਕਿਸਾਨ ਮਜ਼ਦੂਰ ਏਕਤਾ ਦਾ ਪੂਰਾ ਵਧੀਆ ਪ੍ਰੋਟੈਸਟ ਚੱਲ ਰਿਹਾ ਜੀ। ਬੱਚੇ ਪੜ੍ਹਦੇ ਨੇ, ਉਹ ਆਪਣੇ ਬੱਚੇ ਇੱਥੇ ਵੈਨ ਰੋਕ ਕੇ ਸਾਡਾ ਇੰਨਾ ਸਾਥ ਦੇ ਰਹੇ ਹੈ, ਇੱਥੇ ਤੇ ਹੀ ਆਪਣੇ ਬੱਚੇ ਲੈ ਗਏ ਉਹ ਵਿਚਾਰੇ, ਇੱਥੋਂ ਹੀ ਬੱਚੇ ਲੈ ਗਏ ਆਪਣੇ, 4 ਕਿਲੋਮੀਟਰ ਪਿੰਡ ਹੈ, ਇੱਥੋਂ ਹੀ ਲੈ ਕੇ ਗਏ, ਕਿਉਂਕਿ ਉਹ ਖੁਦ ਇੱਥੇ ਸੀਗੇ ਉਹ, ਉਹਨਾਂ ਨੂੰ ਪਤਾ ਸੀ ਸਾਡੇ ਬੱਚੇ ਦੀ ਵੈਨ ਇੱਥੇ ਹੀ ਲੰਘਦੀ ਹੈ।
ਹਾਂ ਹਾਂ। ਅੱਛਾ, ਇੱਥੋਂ ਹੀ ਬੱਚੇ ਰਹਿ ਗਏ ਆ। ਅੱਛਾ। ਹੂੰ ਹੂੰ ਹੂੰ
ਉਹ ਖੁਦ ਸਾਡੀ ਇੰਨੀ ਹੈਲਪ ਕਰ ਰਹੇ ਆ, ਇੱਥੇ ਵੀ ਧਰਨੇ 'ਚ ਹਾਜ਼ਰੀ ਲਵਾ ਰਹੇ ਹੈ ਤੇ ਸਾਡੇ ਕੰਮ ਵੀ, ਆਪਣੇ ਕੰਮ ਵੀ ਕਰ ਰਹੇ, ਸਭ ਕੁਝ ਕਰ ਰਹੇ ਆ।
ਹੂੰ। ਅੱਛਾ, ਉਹ ਸਕੂਲ ਵੈਨ ਇੱਥੇ ਹੀ ਰੁਕੀ ਤੇ ਇੱਥੇ ਹੀ ਲੈ ਗਏ, ਕਿਉਂਕਿ ਉਹਨੂੰ ਪਤਾ ਸੀਗਾ ਕਿ ਅੱਜ ਕਾਲ ਬੰਦ ਸੀ।
ਇੱਥੇ ਰੋਕ ਕੇ ਉਹ, ਹਾਂ, ਉਹ ਖੁਦ। ਹਾਂਜੀ ਹਾਂ, ਹਾਂਜੀ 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 ਹਾਂਜੀ। ਮੈਂ ਬੀਕੇ ਚੜੂਨੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਮੋਹਾਲੀ।
ਅੱਛਾ, ਬਹੁਤ ਵਧੀਆ ਗੱਲ ਆ ਬਈ, ਸਮਰਥਨ ਦੇਖ ਸਕਦੇ ਹੋ ਨਾ। 4 ਕਿਲੋਮੀਟਰ ਦੇਖੋ, ਬਾਈ ਉਹਨੀ ਕਹਿੰਦੇ ਨੇ ਕਿ ਥੋੜੀ ਦੂਰ ਪਿੰਡ ਸੀ, 5-6 ਕਿਲੋਮੀਟਰ ਦੂਰ ਤੇ ਪਿੰਡ ਆ, ਪਰ ਇੱਥੇ ਵੈਨ ਰੁਕੀ ਸਕੂਲ ਬੱਚਿਆਂ ਦੀ ਤੇ ਉਹ ਬੱਚਿਆਂ ਨੂੰ ਇੱਥੇ ਹੀ ਲੈ ਗਏ।
ਬੜੇ ਲੋਕੀ ਸਾਥ ਦੇ ਰਹੇ ਨੇ।
ਅੱਛਾ, ਤੁਹਾਨੂੰ ਫੋਨ ਆ ਗਿਆ ਹੋਊਗਾ ਵੀ ਇੱਥੇ ਹੀ ਰੋਕ ਦਿਓ, ਅਸੀਂ ਲੈ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ। ਕੁਛ ਬਸ ਆਪਣਾ ਜਿਵੇਂ ਜਾਣਕਾਰ ਹੁੰਦੇ ਹੀ ਆ, ਸਭ ਨੂੰ ਪਤਾ ਹੀ ਹੁੰਦਾ ਵੀ ਸਾਡੇ ਬੱਚੇ ਆ, ਉਹਨਾਂ ਜੋ ਆ ਗਏ ਆਪਣਾ ਵੀ ਅਸੀਂ ਇੱਥੇ ਤੋਂ ਹੀ ਲੈ ਜਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਸੀਂ ਆਪਣਾ ਮਤਲਬ ਪ੍ਰੋਟੈਸਟ ਪੀਸਫੁਲੀ ਕਰਨਾ।
ਰੋਕ ਨਹੀਂ ਰਹੇ। ਬਸ ਸਕੂਲ ਬੱਸ ਹੋ ਗਈ ਆ ਜੀ, ਕੋਈ ਫਲੈਟ ਵਾਲਾ ਹੋ ਗਿਆ, ਕਿਸੇ ਨੂੰ ਐਮਰਜੈਂਸੀ ਆ, ਕਿਸੇ ਨੂੰ ਰੋਕ ਨਹੀਂ ਰਹੇ ਹੈਗੇ ਜੀ।
ਐਮਰਜੈਂਸੀ, ਹਾਂ ਹਾਂ,
ਠੀਕ ਹੈ ਨਾ ਜੀ?
ਹੂੰ
ਹਾਂਜੀ।
ਉੱਦਾਂ ਕੋਈ ਵਿਆਹ ਸ਼ਾਦੀ ਵਾਲਾ ਹੈ, ਕਿਸੇ ਦਾ ਵਿਆਹ ਹੈ, ਕੋਈ ਬਿਮਾਰ ਹੈ, ਕੋਈ ਸਕੂਲ ਵੈਨ ਜੇ ਕੋਈ ਇਦਾਂ ਦਾ ਵੀ ਹੁੰਦਾ ਵੀ ਚਲੋ ਕਿਸੇ ਕੋਲ ਨਹੀਂ ਟਾਈਮ ਹੁੰਦਾ, ਉਹ ਵੀ ਜਾਣਦੇ ਰਹੇ ਆ। ਮਤਲਬ ਇਦਾਂ ਦੀ ਕੋਈ ਪਰੇਸ਼ਾਨੀ ਵਾਲੀ ਗੱਲ ਵੀ ਨਹੀਂ ਹੈਗੀ। ਲੋਕੀ ਸਾਥ ਵੀ ਬਹੁਤ ਵਧੀਆ ਦੇ ਰਹੇ ਨੇ, ਉਹ ਕਹਿੰਦੇ ਸੀ ਤੁਹਾਡੇ ਨਾਲ ਹੈ, ਕੋਈ ਇਦਾਂ ਦੀ ਗੱਲ ਨਹੀਂ।
ਹੂੰ।
ਉਹ ਘੰਟਾ ਘੰਟਾ ਇੱਥੇ ਹਾਜ਼ਰੀ ਲਵਾ ਕੇ, ਜਿਨ੍ਹਾਂ ਦਾ ਸਰ ਰਿਹਾ ਕੰਮ ਆ, ਉਹ 2-2 ਘੰਟੇ ਲਾ ਕੇ ਵੀ ਜਾ ਰਹੇ ਹੈ, ਲੰਗਰ ਛਕ ਕੇ ਵੀ ਜਾ ਰਹੇ ਹੈ, ਲੰਗਰ ਛਕ ਕੇ ਜਾ ਰਹੇ ਹੈ ਸਾਰੇ, ਮਤਲਬ ਪੂਰਾ ਸਾਥ ਦੇ ਰਹੇ ਹੈ।
ਅੱਛਾ, 2-2 ਘੰਟੇ ਇੱਥੇ ਖੜ੍ਹ। ਅੱਛਾ, ਹਾਂ, ਕਿਉਂਕਿ ਲੰਗਰ ਚਾਹ ਪਾਣੀ ਸਭ ਦਾ ਪ੍ਰਬੰਧ ਹੈਗਾ, ਜਿਹਨੇ ਛਕਣਾ ਜਾ ਕੇ ਛਕ ਸਕਦਾ ਉੱਥੇ।
ਹਾਂਜੀ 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 ਹਾਂਜੀ। ਬਿਲਕੁਲ ਜੀ।
ਵੀਰੇ ਸਾਨੂੰ ਕੱਢ ਦੋ, ਅਸੀਂ ਫੋਟੋਗ੍ਰਾਫਰ ਆ ਯਾਰ। ਆਹ ਦੇਖ ਲਓ ਸਟਾਰ ਸਟੂਡੀਓ ਵੀਰੇ, ਪਟਿਆਲੇ ਤੋਂ
ਤੁਸੀਂ ਕਿੱਥੇ ਜਾਣਾ ਹੈ?
ਫੰਕਸ਼ਨ ਕਿੱਥੇ ਜਾ ਰਹੇ?
ਫੰਕਸ਼ਨ ਖਿੱਚਣ ਜਾ ਰਹੇ ਆ ਯਾਰ।
ਫੰਕਸ਼ਨ ਦਾ ਉਹ ਤਾਂ ਦਿਖਾ ਦਿਓ ਕੋਈ ਆਪਣਾ ਕੋਈ ਕਾਰਡ ਹੋਊਗਾ।
ਉਹ ਖੜੀ ਗੱਡੀ,
ਕੈਮਰੇ ਕੂਮਰੇ ਸਾਰੇ ਗੱਡੀ ਖੜੀ ਆ ਯਾਰ।
ਨਹੀਂ, ਕੈਮਰੇ ਤਾਂ ਖੜੇ, ਕਾਰਡ ਤਾਂ ਉਹ ਫੰਕਸ਼ਨ ਦਾ ਅੱਜ ਹੀ ਡੇਟ ਦਾ।
ਉਹ ਖੜੀ ਗੱਡੀ। ਨਹੀਂ, ਇਹ ਨਹੀਂ, ਸਾਨੂੰ ਤਾਂ ਫੋਨ ਆਉਂਦੇ ਨੇ ਯਾਰ ਵੀ ਉੱਥੇ ਜਾਣਾ।
ਵੀਰੇ
ਫੋਨ ਤਾਂ
ਨਾ
ਫੋਟੋਗ੍ਰਾਫਰ ਫੰਕਸ਼ਨ
ਆਉਂਦੇ ਹੁਣ ਅੱਜ ਦੀ ਡੇਟ ਦਾ।
ਨਾ ਨਾ ਯਾਰ, ਫੋਨ ਤੁਸੀਂ ਜਿਹਦੇ ਫੋਨ ਆਇਆ ਤੁਸੀਂ ਉਹਦੇ ਕੋਲ ਕਾਰਡ ਮੰਗਾ ਲਓ WhatsApp ਤੇ, ਤੁਹਾਨੂੰ 2
ਫੋਨ ਕਾਰਡ ਤਾਂ ਮੰਗਾ ਲਓ ਨਾ, ਕਾਰਡ ਮੰਗਾ ਲਓ ਫੋਨ
ਹਾਂ, ਅੱਜ ਦੀ ਡੇਟ ਦਾ ਕਾਰਡ ਮੰਗਾ ਲਓ ਵੀ ਆ ਇੰਨੀ ਤਰੀਕ ਨੂੰ ਇੱਥੇ ਥਾਂ ਤੇ ਪ੍ਰੋਗਰਾਮ ਹੈ, ਜਾਣ ਦੇ ਦੇਣਗੇ, ਕੋਈ ਚੱਕਰ ਨਹੀਂ।
ਮਿੰਟ ਚ ਕੱਢ ਦੇਣਾ ਸੀ। ਬਸ ਐਨੀ ਗੱਲ ਹੈ।
ਜਾਣ ਦਾ ਕੋਈ ਇਹਦਾ
ਤੁਸੀਂ ਆਪਣਾ ਤੁਹਾਨੂੰ ਫੋਟੋਗ੍ਰਾਫਰ ਹੈ, ਤੁਹਾਨੂੰ ਵਿਆਹ ਵਾਸਤੇ ਤੁਹਾਨੂੰ ਕਰਿਆ ਹੋਇਆ ਨਾ, ਤੇ ਤੁਸੀਂ ਉਹਦੇ ਤੋਂ ਕਾਰਡ ਮੰਗਵਾ ਲਓ WhatsApp ਤੇ, ਤੇ ਅਸੀਂ ਤੁਹਾਨੂੰ 2 ਮਿੰਟ ਚ ਭੇਜ ਦੇਣਾ ਹੈ।
ਹਾਂ,
ਪਰੇਸ਼ਾਨੀ ਵਾਲੀ ਗੱਲ ਹੀ ਕੋਈ ਨਹੀਂ ਹੈਗੀ।
ਜੋ ਵੀ ਤੁਹਾਡੀ ਬੁਕਿੰਗ ਹੈ ਆਪਣਾ ਮੰਗਾ ਲਓ, ਇੱਕ ਵਾਰੀ ਕਾਰਡ ਮੰਗਾ ਲਓ WhatsApp ਤੇ, WhatsApp ਤੇ ਕਾਰਡ ਆ ਜਾਏਗਾ।
WhatsApp ਤੇ ਤੁਸੀਂ ਫੋਨ ਕਰ ਦੋ ਨਾ ਕਿ ਭਾਈ ਅਸੀਂ ਖੜੇ ਆ, ਤੁਹਾਨੂੰ ਸਭ ਨੂੰ ਪਤਾ ਅੱਜ ਬੰਦ ਹੈ।
ਕਿ ਬਹੁਤ ਸਾਰੇ ਇਦਾਂ ਦੇ ਮਜਬੂਰ ਹੈ ਵਿਆਹ ਵਾਲੇ, ਉਹ WhatsApp ਤੇ ਹੀ ਕਾਰਡ ਮੰਗਾ ਲਏ। ਡੇਟ ਦਾ ਸਭ ਨੂੰ ਪਤਾ ਹੁੰਦਾ ਹੈ ਵੀ ਇਹ ਡੇਟ ਅੱਜ ਦੀ ਹੈ, ਇਹ ਡੇਟ ਕੱਲ੍ਹ ਦੀ ਹੈ, ਵੀ ਹਾਂ ਵਾਕਈ ਜੇ।
ਨਹੀਂ, ਵਿਆਹ ਦਾ ਤਾਂ ਪਤਾ ਹੀ ਹੁੰਦਾ ਵੀ ਇਹ ਤਰੀਕ ਨੂੰ ਵਿਆਹ ਹੈ।
ਹਾਂਜੀ ਹਾਂਜੀ ਹਾਂਜੀ। ਇੱਕ ਮੁੰਡਾ, ਉਹਦੀ ਸਿਸਟਰ ਦਾ ਵਿਆਹ ਹੈ ਕੱਲ੍ਹ ਨੂੰ, ਕੱਲਾ ਕੱਲਾ ਭਰਾ ਹੈ, ਉਹ 2 ਘੰਟੇ ਕਹਿੰਦਾ ਬਾਈ ਹਾਜ਼ਰੀ ਲਵਾ ਕੇ ਜਾਊਂਗਾ ਮੈਂ ਇੱਥੇ, ਮੈਨੂੰ ਕੰਮ ਵੀ ਹੈ ਪਰ ਮੇਰਾ ਕੰਮ ਹੋ ਰਿਹਾ।
ਅੱਛਾ ਅੱਛਾ ਅੱਛਾ, ਉਹਦੀ ਭੈਣ ਦਾ ਵਿਆਹ ਸੀ, 2 ਘੰਟੇ ਇੱਥੇ ਹੀ ਖੜ ਗਿਆ।
ਉਹ ਫਿਰ ਵੀ 2 ਘੰਟੇ ਇੱਥੇ ਹਾਜ਼ਰੀ ਲਵਾਇਆ, ਕਹਿੰਦਾ ਮੈਂ ਤੁਹਾਡੇ ਨਾਲ ਹੈ ਬਾਈ, ਕਹਾ ਇਹ ਸਾਡਾ ਫਰਜ਼ ਬਣਦਾ ਹੈ। ਜਨਤਾ ਬਹੁਤ ਵਧੀਆ ਸਾਥ ਦੇ ਰਹੀ ਹੈ ਆਪਣੇ ਕਿਸਾਨਾਂ ਦਾ, ਕਿਸਾਨ ਭਰਾਵਾਂ ਦਾ। ਬਾਕੀ ਕਿਸਾਨ ਮਜ਼ਦੂਰ ਏਕਤਾ ਦਾ ਪੂਰਾ ਵਧੀਆ ਪ੍ਰੋਟੈਸਟ ਚੱਲ ਰਿਹਾ ਜੀ। ਬੱਚੇ ਪੜ੍ਹਦੇ ਨੇ, ਉਹ ਆਪਣੇ ਬੱਚੇ ਇੱਥੇ ਵੈਨ ਰੋਕ ਕੇ ਸਾਡਾ ਇੰਨਾ ਸਾਥ ਦੇ ਰਹੇ ਹੈ, ਇੱਥੇ ਤੇ ਹੀ ਆਪਣੇ ਬੱਚੇ ਲੈ ਗਏ ਉਹ ਵਿਚਾਰੇ।
ਅੱਛਾ, ਇੱਥੋਂ ਹੀ ਬੱਚੇ ਰਹਿ ਗਏ ਆ।
ਇੱਥੋਂ ਹੀ ਬੱਚੇ ਲੈ ਗਏ ਆਪਣੇ, 4 ਕਿਲੋਮੀਟਰ ਪਿੰਡ ਹੈ, ਇੱਥੋਂ ਹੀ ਲੈ ਕੇ ਗਏ, ਕਿਉਂਕਿ ਖੁਦ ਇੱਥੇ ਸੀਗੇ ਉਹ, ਉਹਨਾਂ ਨੂੰ ਪਤਾ ਸੀ ਸਾਡੇ ਬੱਚੇ ਦੀ ਵੈਨ ਇੱਥੇ ਹੀ ਲੰਘਦੀ ਹੈ।
ਅੱਛਾ। ਹੂੰ ਹੂੰ ਹੂੰ
ਉਹ ਖੁਦ ਸਾਡੀ ਇੰਨੀ ਹੈਲਪ ਕਰ ਰਹੇ ਆ, ਇੱਥੇ ਵੀ ਧਰਨੇ 'ਚ ਹਾਜ਼ਰੀ ਲਵਾ ਰਹੇ ਹੈ ਤੇ ਸਾਡੇ ਕੰਮ ਵੀ, ਆਪਣੇ ਕੰਮ ਵੀ ਕਰ ਰਹੇ, ਸਭ ਕੁਝ ਕਰ ਰਹੇ ਇੱਥੇ ਹੀ ਰੋਕ ਕੇ ਉਹ।
ਹੂੰ। ਅੱਛਾ, ਉਹ ਸਕੂਲ ਵੈਨ ਇੱਥੇ ਹੀ ਰੁਕੀ ਤੇ ਇੱਥੇ ਹੀ ਲੈ ਗਏ, ਕਿਉਂਕਿ ਉਹਨੂੰ ਪਤਾ ਸੀਗਾ ਕਿ ਅੱਜ ਕਾਲ ਬੰਦ ਸੀ।
ਹਾਂ, ਉਹ ਖੁਦ। ਹਾਂਜੀ ਹਾਂ, ਹਾਂਜੀ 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 ਹਾਂਜੀ। ਮੈਂ ਬੀਕੇ ਚੜੂਨੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਮੋਹਾਲੀ।
ਅੱਛਾ, ਬਹੁਤ ਵਧੀਆ ਗੱਲ ਆ ਬਈ, ਸਮਰਥਨ ਦੇਖ ਸਕਦੇ ਹੋ ਨਾ। 4 ਕਿਲੋਮੀਟਰ ਦੇਖੋ, ਬਾਈ ਉਹਨੀ ਕਹਿੰਦੇ ਨੇ ਕਿ ਥੋੜੀ ਦੂਰ ਪਿੰਡ ਸੀ, 5-6 ਕਿਲੋਮੀਟਰ ਦੂਰ ਤੇ ਪਿੰਡ ਆ, ਪਰ ਇੱਥੇ ਵੈਨ ਰੁਕੀ ਸਕੂਲ ਬੱਚਿਆਂ ਦੀ ਤੇ ਉਹ ਬੱਚਿਆਂ ਨੂੰ ਇੱਥੇ ਹੀ ਲੈ ਗਏ।
ਬੜੇ ਲੋਕੀ ਸਾਥ ਦੇ ਰਹੇ ਨੇ।
ਅੱਛਾ, ਤੁਹਾਨੂੰ ਫੋਨ ਆ ਗਿਆ ਹੋਊਗਾ ਵੀ ਇੱਥੇ ਹੀ ਰੋਕ ਦੋ, ਅਸੀਂ ਲੈ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ। ਕੁਛ ਬਸ ਆਪਣਾ ਜਿਵੇਂ ਜਾਣਕਾਰ ਹੁੰਦੇ ਹੀ ਆ, ਸਭ ਨੂੰ ਪਤਾ ਹੀ ਹੁੰਦਾ ਵੀ ਸਾਡੇ ਬੱਚੇ ਆ, ਉਹਨਾਂ ਜੋ ਆ ਗਏ ਆਪਣਾ ਵੀ ਅਸੀਂ ਇੱਥੇ ਤੋਂ ਹੀ ਲੈ ਜਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਸੀਂ ਆਪਣਾ ਮਤਲਬ ਪ੍ਰੋਟੈਸਟ ਪੀਸਫੁਲੀ ਕਰਨਾ।
ਰੋਕ ਨਹੀਂ ਰਹੇ। ਬਸ ਸਕੂਲ ਬੱਸ ਹੋ ਗਈ ਆ ਜੀ, ਕੋਈ ਫਲੈਟ ਵਾਲਾ ਹੋ ਗਿਆ, ਕਿਸੇ ਨੂੰ ਐਮਰਜੈਂਸੀ ਆ, ਕਿਸੇ ਨੂੰ ਰੋਕ ਨਹੀਂ ਰਹੇ ਹੈਗੇ ਜੀ।
ਐਮਰਜੈਂਸੀ, ਹਾਂ।
ਠੀਕ ਹੈ ਨਾ ਜੀ?
ਹੂੰ
ਹਾਂਜੀ।
ਉੱਦਾਂ ਕੋਈ ਵਿਆਹ ਸ਼ਾਦੀ ਵਾਲਾ ਹੈ, ਕਿਸੇ ਦਾ ਵਿਆਹ ਹੈ, ਕੋਈ ਬਿਮਾਰ ਹੈ, ਕੋਈ ਸਕੂਲ ਵੈਨ ਜੇ ਕੋਈ ਇਦਾਂ ਦਾ ਵੀ ਹੁੰਦਾ ਵੀ ਚਲੋ ਕਿਸੇ ਕੋਲ ਨਹੀਂ ਟਾਈਮ ਹੁੰਦਾ, ਉਹ ਵੀ ਜਾਣਦੇ ਰਹੇ ਆ। ਮਤਲਬ ਇਦਾਂ ਦੀ ਕੋਈ ਪਰੇਸ਼ਾਨੀ ਵਾਲੀ ਗੱਲ ਵੀ ਨਹੀਂ ਹੈਗੀ। ਲੋਕੀ ਸਾਥ ਹੀ ਬਹੁਤ ਵਧੀਆ ਦੇ ਰਹੇ ਨੇ। ਉਹ ਕਹਿੰਦੇ ਅਸੀਂ ਤੁਹਾਡੇ ਨਾਲ ਹੈ, ਕੋਈ ਇਦਾਂ ਦੀ ਗੱਲ ਨਹੀਂ। ਉਹ ਘੰਟਾ ਘੰਟਾ ਇੱਥੇ ਹਾਜ਼ਰੀ ਲਵਾ ਕੇ, ਜਿਨ੍ਹਾਂ ਦਾ ਸਰ ਰਿਹਾ ਕੰਮ ਆ, ਉਹ 2-2 ਘੰਟੇ ਲਾ ਕੇ ਵੀ ਜਾ ਰਹੇ ਹੈ, ਲੰਗਰ ਛਕ ਕੇ ਵੀ ਜਾ ਰਹੇ ਹੈ, ਲੰਗਰ ਛਕ ਕੇ ਜਾ ਰਹੇ ਹੈ ਸਾਰੇ, ਮਤਲਬ ਪੂਰਾ ਸਾਥ ਦੇ ਰਹੇ ਹੈ।
ਅੱਛਾ, 2-2 ਘੰਟੇ ਇੱਥੇ ਤੱਕ। ਅੱਛਾ, ਹਾਂ। ਕਿਉਂਕਿ ਲੰਗਰ ਚਾਹ ਪਾਣੀ ਸਭ ਦਾ ਪ੍ਰਬੰਧ ਹੈਗਾ, ਜਿਹਨੇ ਛਕਣਾ ਜਾ ਕੇ ਛਕ ਸਕਦਾ ਉੱਥੇ।
ਹਾਂਜੀ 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 ਹਾਂਜੀ। ਬਿਲਕੁਲ ਜੀ।
ਵੀਰੇ ਸਾਨੂੰ ਕੱਢ ਦੋ, ਅਸੀਂ ਫੋਟੋਗ੍ਰਾਫਰ ਆ ਯਾਰ। ਆਹ ਦੇਖ ਲਓ ਸਟਾਰ ਸਟੂਡੀਓ ਵੀਰੇ, ਪਟਿਆਲੇ ਤੋਂ ਫੰਕਸ਼ਨ ਖਿੱਚਣ ਜਾ ਰਹੇ ਆ ਯਾਰ।
ਤੁਸੀਂ ਕਿੱਥੇ ਜਾਣਾ ਹੈ? ਫੰਕਸ਼ਨ ਦਾ ਉਹ ਤਾਂ ਦਿਖਾ ਦਿਓ ਕੋਈ ਆਪਣਾ ਕੋਈ ਕਾਰਡ ਹੋਊਗਾ।
ਉਹ ਖੜੀ ਹੈ ਗੱਡੀ,
ਕੈਮਰੇ ਕੂਮਰੇ ਸਾਰੇ, ਗੱਡੀ ਖੜੀ ਆ ਯਾਰ।
ਨਹੀਂ, ਕੈਮਰੇ ਤਾਂ ਖੜੇ, ਕਾਰਡ ਤਾਂ ਉਹ ਫੰਕਸ਼ਨ ਦਾ ਅੱਜ ਹੀ ਡੇਟ ਦਾ।
ਉਹ ਖੜੀ ਗੱਡੀ। ਨਹੀਂ, ਇਹ ਨਹੀਂ ਸਾਨੂੰ ਤਾਂ ਫੋਨ ਆਉਂਦੇ ਨੇ ਯਾਰ ਵੀ ਉੱਥੇ ਜਾਣਾ।
ਫੋਟੋਗ੍ਰਾਫਰ
ਨਾ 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 ਯਾਰ, ਫੋਨ ਤੁਸੀਂ ਜਿਹਦਾ ਫੋਨ ਆਇਆ ਤੁਸੀਂ ਉਹਦੇ ਕੋਲ
ਫੋਨ ਤਾਂ ਆਉਂਦੇ ਹੁਣ ਅੱਜ ਦੀ ਡੇਟ ਦਾ।
ਫੋਨ ਕਾਰਡ ਤਾਂ ਮੰਗਾ ਲਓ ਨਾ, ਕਾਰਡ ਮੰਗਾ ਲਓ ਫੋਨ
ਕਾਰਡ ਮੰਗਾ ਲਓ WhatsApp ਤੇ, ਤੁਹਾਨੂੰ 2 ਮਿੰਟ ਚ ਕੱਢ ਦੇਣਾ ਸੀ
ਹਾਂ, ਅੱਜ ਦੀ ਡੇਟ ਦਾ ਕਾਰਡ ਮੰਗਾ ਲਓ ਵੀ ਆ ਇੰਨੀ ਤਰੀਕ ਨੂੰ ਇੱਥੇ ਥਾਂ ਤੇ ਪ੍ਰੋਗਰਾਮ ਹੈ, ਜਾਣ ਦੇ ਦੇਣਗੇ, ਕੋਈ ਚੱਕਰ ਨਹੀਂ।
ਬਸ।
ਜਾਣ ਦਾ ਕੋਈ ਇਹਦਾ
ਐਨੀ ਗੱਲ ਹੈ। ਤੁਸੀਂ ਆਪਣਾ ਤੁਹਾਨੂੰ ਫੋਟੋਗ੍ਰਾਫਰ ਹੈ, ਤੁਹਾਨੂੰ ਵਿਆਹ ਵਾਸਤੇ ਤੁਹਾਨੂੰ ਕਰਿਆ ਹੋਇਆ ਨਾ, ਤੇ ਤੁਸੀਂ ਉਹਦੇ ਤੋਂ ਕਾਰਡ ਮੰਗਵਾ ਲਓ WhatsApp ਤੇ, ਤੇ ਅਸੀਂ ਤੁਹਾਨੂੰ 2 ਮਿੰਟ ਚ ਭੇਜ ਦੇਣਾ ਹੈ।
ਹਾਂ,
ਪਰੇਸ਼ਾਨੀ ਵਾਲੀ ਗੱਲ ਹੀ ਕੋਈ ਨਹੀਂ ਹੈਗੀ।
ਜੋ ਵੀ ਤੁਹਾਡੀ ਬੁਕਿੰਗ ਹੈ, ਆਪਣਾ ਮੰਗਾ ਲਓ, ਇੱਕ ਵਾਰੀ ਕਾਰਡ ਮੰਗਾ ਲਓ WhatsApp ਤੇ, WhatsApp ਤੇ ਕਾਰਡ ਆ ਜਾਏਗਾ।
WhatsApp ਤੇ ਤੁਸੀਂ ਫੋਨ ਕਰ ਦੋ ਨਾ ਕਿ ਭਾਈ ਅਸੀਂ ਖੜੇ ਆ, ਤੁਹਾਨੂੰ ਸਭ ਨੂੰ ਪਤਾ ਅੱਜ ਬੰਦ ਹੈ।
ਕਿ ਬਹੁਤ ਸਾਰੇ ਇਦਾਂ ਦੇ ਮਜਬੂਰ ਹੈ ਵਿਆਹ ਵਾਲੇ, ਉਹ WhatsApp ਤੇ ਹੀ ਕਾਰਡ ਮੰਗਾ ਲਏ। ਡੇਟ ਦਾ ਸਭ ਨੂੰ ਪਤਾ ਹੁੰਦਾ ਹੈ ਵੀ ਇਹ ਡੇਟ ਅੱਜ ਦੀ ਹੈ, ਇਹ ਡੇਟ ਕੱਲ੍ਹ ਦੀ ਹੈ, ਵੀ ਹਾਂ ਵਾਕਈ ਜੇ।
ਨਹੀਂ, ਵਿਆਹ ਦਾ ਤਾਂ ਪਤਾ ਹੀ ਹੁੰਦਾ ਵੀ ਇਹ ਤਰੀਕ ਨੂੰ ਵਿਆਹ ਹੈ।
ਹਾਂਜੀ ਹਾਂਜੀ ਹਾਂਜੀ। ਇੱਕ ਮੁੰਡਾ, ਉਹਦੀ ਸਿਸਟਰ ਦਾ ਵਿਆਹ ਹੈ ਕੱਲ ਨੂੰ, ਕੱਲਾ ਕੱਲਾ ਭਰਾ ਹੈ, ਉਹ 2 ਘੰਟੇ ਕਹਿੰਦਾ ਬਾਈ ਹਾਜ਼ਰੀ ਲਵਾ ਕੇ ਜਾਊਂਗਾ ਮੈਂ ਇੱਥੇ, ਮੈਨੂੰ ਕੰਮ ਵੀ ਹੈ ਪਰ ਮੇਰਾ ਕੰਮ ਹੋ ਰਿਹਾ।
ਅੱਛਾ ਅੱਛਾ ਅੱਛਾ, ਉਹਦੀ ਭੈਣ ਦਾ ਵਿਆਹ ਸੀ, 2 ਘੰਟੇ ਇੱਥੇ ਹੀ ਖੜ ਗਿਆ।
ਉਹ ਫਿਰ ਵੀ 2 ਘੰਟੇ ਇੱਥੇ ਹਾਜ਼ਰੀ ਲਵਾਇਆ, ਕਹਿੰਦਾ ਮੈਂ ਤੁਹਾਡੇ ਨਾਲ ਹੈ ਬਾਈ, ਕਹਾ ਇਹ ਸਾਡਾ ਫਰਜ਼ ਬਣਦਾ ਹੈ। ਜਨਤਾ ਬਹੁਤ ਵਧੀਆ ਸਾਥ ਦੇ ਰਹੀ ਹੈ ਆਪਣੇ ਕਿਸਾਨਾਂ ਦਾ, ਕਿਸਾਨ ਭਰਾਵਾਂ ਦਾ। ਬਾਕੀ ਕਿਸਾਨ ਮਜ਼ਦੂਰ ਏਕਤਾ ਦਾ ਪੂਰਾ ਵਧੀਆ ਪ੍ਰੋਟੈਸਟ ਚੱਲ ਰਿਹਾ ਜੀ। ਬੱਚੇ ਪੜ੍ਹਦੇ ਨੇ, ਉਹ ਆਪਣੇ ਬੱਚੇ ਇੱਥੇ ਵੈਨ ਰੋਕ ਕੇ ਸਾਡਾ ਇੰਨਾ ਸਾਥ ਦੇ ਰਹੇ ਹੈ, ਇੱਥੇ ਤੇ ਹੀ ਆਪਣੇ ਬੱਚੇ ਲੈ ਗਏ ਉਹ ਵਿਚਾਰੇ।
ਅੱਛਾ, ਇੱਥੋਂ ਹੀ ਬੱਚੇ ਰਹਿ ਗਏ ਆ।
ਇੱਥੋਂ ਹੀ ਬੱਚੇ ਲੈ ਗਏ ਆਪਣੇ, 4 ਕਿਲੋਮੀਟਰ ਪਿੰਡ ਹੈ, ਇੱਥੋਂ ਹੀ ਲੈ ਕੇ ਗਏ, ਕਿਉਂਕਿ ਖੁਦ ਇੱਥੇ ਸੀਗੇ ਉਹ, ਉਹਨਾਂ ਨੂੰ ਪਤਾ ਸੀ ਸਾਡੇ ਬੱਚੇ ਦੀ ਵੈਨ ਇੱਥੇ ਲੰਘਦੀ ਹੈ।
ਅੱਛਾ। ਹੂੰ ਹੂੰ
ਉਹ ਖੁਦ ਸਾਡੀ ਇੰਨੀ ਹੈਲਪ ਕਰ ਰਹੇ ਆ, ਇੱਥੇ ਵੀ ਧਰਨੇ 'ਚ ਹਾਜ਼ਰੀ ਲਵਾ ਰਹੇ ਹੈ ਤੇ ਸਾਡੇ ਕੰਮ ਵੀ, ਆਪਣੇ ਕੰਮ ਵੀ ਕਰ ਰਹੇ, ਸਭ ਕੁਝ ਕਰ ਰਹੇ ਆ।
ਅੱਛਾ, ਉਹ ਸਕੂਲ ਵੈਨ ਇੱਥੇ ਹੀ ਰੁਕੀ ਤੇ ਇੱਥੇ ਹੀ ਲੈ ਗਏ ਕਿਉਂਕਿ ਉਹਨੂੰ ਪਤਾ ਸੀਗਾ ਕਿ ਅੱਜ ਕਾਲ ਬੰਦ ਸੀ।
ਇੱਥੇ ਰੋਕ ਕੇ ਉਹ, ਹਾਂ, ਉਹ ਖੁਦ। ਹਾਂਜੀ ਹਾਂ, ਹਾਂਜੀ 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 ਹਾਂਜੀ। ਮੈਂ ਬੀਕੇ ਚੜੂਨੀ, ਡਿਸਟ੍ਰਿਕਟ ਪ੍ਰੈਜ਼ੀਡੈਂਟ ਮੋਹਾਲੀ।
ਅੱਛਾ, ਬਹੁਤ ਵਧੀਆ ਗੱਲ ਆ ਬਈ, ਸਮਰਥਨ ਦੇਖ ਸਕਦੇ ਹੋ ਨਾ। 4 ਕਿਲੋਮੀਟਰ ਦੇਖੋ, ਬਾਈ ਉਹਨੀ ਕਹਿੰਦੇ ਨੇ ਕਿ ਥੋੜੀ ਦੂਰ ਪਿੰਡ ਸੀ, 5-6 ਕਿਲੋਮੀਟਰ ਦੂਰ ਤੇ ਪਿੰਡ ਆ, ਪਰ ਇੱਥੇ ਵੈਨ ਰੁਕੀ ਸਕੂਲ ਬੱਚਿਆਂ ਦੀ ਤੇ ਉਹ ਬੱਚਿਆਂ ਨੂੰ ਇੱਥੇ ਹੀ ਲੈ ਗਏ।
ਬੜੇ ਲੋਕੀ ਸਾਥ ਦੇ ਰਹੇ ਨੇ।
ਅੱਛਾ, ਤੁਹਾਨੂੰ ਫੋਨ ਆ ਗਿਆ ਹੋਊਗਾ ਵੀ ਇੱਥੇ ਹੀ ਰੋਕ ਦਿਓ, ਅਸੀਂ ਲੈ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ। ਕੁਛ ਬਸ ਆਪਣੇ ਜਿਵੇਂ ਜਾਣਕਾਰ ਹੁੰਦੇ ਹੀ ਆ, ਸਭ ਨੂੰ ਪਤਾ ਹੀ ਹੁੰਦਾ ਵੀ ਸਾਡੇ ਬੱਚੇ ਆ, ਉਹਨਾਂ ਜੋ ਆ ਗਏ ਆਪਣਾ ਵੀ ਅਸੀਂ ਇੱਥੇ ਤੋਂ ਹੀ ਲੈ ਜਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਸੀਂ ਆਪਣਾ ਮਤਲਬ ਪ੍ਰੋਟੈਸਟ ਪੀਸਫੁਲੀ ਕਰਨਾ।
ਰੋਕ ਨਹੀਂ ਰਹੇ। ਬਸ ਸਕੂਲ ਬੱਸ ਹੋ ਗਈ ਆ ਜੀ, ਕੋਈ ਫਲੈਟ ਵਾਲਾ ਹੋ ਗਿਆ, ਕਿਸੇ ਨੂੰ ਐਮਰਜੈਂਸੀ ਆ, ਕਿਸੇ ਨੂੰ ਰੋਕ ਨਹੀਂ ਰਹੇ ਹੈਗੇ ਜੀ।
ਐਮਰਜੈਂਸੀ, ਹਾਂ
ਠੀਕ ਹੈ ਨਾ ਜੀ? ਹਾਂਜੀ।
ਉੱਦਾਂ ਕੋਈ ਵਿਆਹ ਸ਼ਾਦੀ ਵਾਲਾ ਹੈ, ਕਿਸੇ ਦਾ ਵਿਆਹ ਹੈ, ਕੋਈ ਬਿਮਾਰ ਹੈ, ਕੋਈ ਸਕੂਲ ਵੈਨ ਜੇ ਕੋਈ ਇਦਾਂ ਦਾ ਵੀ ਹੁੰਦਾ ਵੀ ਚਲੋ ਕਿਸੇ ਕੋਲ ਨਹੀਂ ਟਾਈਮ ਹੁੰਦਾ, ਉਹ ਵੀ ਜਾਣਦੇ ਰਹੇ ਆ। ਮਤਲਬ ਇਦਾਂ ਦੀ ਕੋਈ ਪਰੇਸ਼ਾਨੀ ਵਾਲੀ ਗੱਲ ਵੀ ਨਹੀਂ ਹੈਗੀ। ਲੋਕੀ ਸਾਥ ਹੀ ਬਹੁਤ ਵਧੀਆ ਦੇ ਰਹੇ ਨੇ। ਉਹ ਕਹਿੰਦੇ ਸੀ ਤੁਹਾਡੇ ਨਾਲ ਹੈ, ਕੋਈ ਇਦਾਂ ਦੀ ਗੱਲ ਨਹੀਂ। ਉਹ ਨੂੰ ਵਿਆਹ ਵਾਸਤੇ ਤੁਹਾਨੂੰ ਕਰਿਆ ਹੋਇਆ ਨਾ, ਤੇ ਤੁਸੀਂ ਉਹਦੇ ਤੋਂ ਕਾਰਡ ਮੰਗਵਾ ਲਓ WhatsApp ਤੇ, ਤੇ ਅਸੀਂ ਤੁਹਾਨੂੰ 2 ਮਿੰਟ 'ਚ ਭੇਜ ਦੇਣਾ ਹੈ।
ਹਾਂ,
ਪਰੇਸ਼ਾਨੀ ਵਾਲੀ ਗੱਲ ਹੀ ਕੋਈ ਨਹੀਂ ਹੈਗੀ।
ਜੋ ਵੀ ਤੁਹਾਡੀ ਬੁਕਿੰਗ ਹੈ, ਆਪਣਾ ਮੰਗਾ ਲਓ ਇੱਕ ਵਾਰੀ, ਕਾਰਡ ਮੰਗਾ ਲਓ WhatsApp ਤੇ, WhatsApp ਤੇ ਕਾਰਡ ਆ ਜਾਏਗਾ।
WhatsApp ਤੇ ਤੁਸੀਂ ਫੋਨ ਕਰ ਦੋ ਨਾ ਕਿ ਭਾਈ ਅਸੀਂ ਖੜੇ ਆ, ਤੁਹਾਨੂੰ ਸਭ ਨੂੰ ਪਤਾ ਅੱਜ ਬੰਦ ਹੈ।
ਕਿ ਬਹੁਤ ਸਾਰੇ ਇਦਾਂ ਦੇ ਮਜਬੂਰ ਹੈ ਵਿਆਹ ਵਾਲੇ, ਉਹ WhatsApp ਤੇ ਹੀ ਕਾਰਡ ਮੰਗਾ ਲਏ। ਡੇਟ ਦਾ ਸਭ ਨੂੰ ਪਤਾ ਹੁੰਦਾ ਹੈ ਵੀ ਇਹ ਡੇਟ ਅੱਜ ਦੀ ਹੈ, ਇਹ ਡੇਟ ਕੱਲ੍ਹ ਦੀ ਹੈ, ਵੀ ਹਾਂ ਵਾਕਈ ਜੇ।
ਨਹੀਂ, ਵਿਆਹ ਦਾ ਤਾਂ ਪਤਾ ਹੀ ਹੁੰਦਾ ਵੀ ਇਹ ਤਰੀਕ ਨੂੰ ਵਿਆਹ ਹੈ।
ਹਾਂਜੀ ਹਾਂਜੀ ਹਾਂਜੀ। ਇੱਕ ਮੁੰਡਾ, ਉਹਦੀ ਸਿਸਟਰ ਦਾ ਵਿਆਹ ਹੈ ਕੱਲ੍ਹ ਨੂੰ, ਕੱਲਾ ਕੱਲਾ ਭਰਾ ਹੈ।
ਅੱਛਾ
ਉਹ 2 ਘੰਟੇ ਕਹਿੰਦਾ ਬਾਈ ਹਾਜ਼ਰੀ ਲਵਾ ਕੇ ਜਾਊਂਗਾ ਮੈਂ ਇੱਥੇ, ਮੈਨੂੰ ਕੰਮ ਵੀ ਹੈ ਪਰ ਮੇਰਾ ਕੰਮ ਹੋ ਰਿਹਾ।
ਅੱਛਾ ਅੱਛਾ, ਉਹਦੀ ਭੈਣ ਦਾ ਵਿਆਹ ਸੀ, 2 ਘੰਟੇ ਇੱਥੇ ਹੀ ਖੜ ਗਿਆ।
ਉਹ ਫਿਰ ਵੀ 2 ਘੰਟੇ ਇੱਥੇ ਹਾਜ਼ਰੀ ਲਵਾਇਆ, ਕਹਿੰਦਾ ਮੈਂ ਤੁਹਾਡੇ ਨਾਲ ਹੈ ਬਾਈ, ਕਹਾ ਇਹ ਸਾਡਾ ਫਰਜ਼ ਬਣਦਾ ਹੈ। ਜਨਤਾ ਬਹੁਤ ਵਧੀਆ ਸਾਥ ਦੇ ਰਹੀ ਹੈ ਆਪਣੇ ਕਿਸਾਨਾਂ ਦਾ, ਕਿਸਾਨ ਭਰਾਵਾਂ ਦਾ। ਬਾਕੀ ਕਿਸਾਨ ਮਜ਼ਦੂਰ ਏਕਤਾ ਦਾ ਪੂਰਾ ਵਧੀਆ ਪ੍ਰੋਟੈਸਟ ਚੱਲ ਰਿਹਾ ਜੀ। ਬੱਚੇ ਪੜ੍ਹਦੇ ਨੇ, ਉਹ ਆਪਣੇ ਬੱਚੇ।